ਲੋ ਬਾਈ, sonalika ਪੈਂਤੀ ਅੱਜ ਚੱਲਿਆ ਗੋਸਣਾ ਪਿੰਡ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਇੱਕ ਅੱਜ ਆਪਾਂ ਨੇ sonalika tractorsale ਕਰਿਆ ਜੀ। ਇਹ ਟਰੈਕਟਰ ਵੈਸੇ sonalika ਏਜੰਸੀ ਵਿੱਚ ਦਾ ਜੀ, ਤੇ ਟਰੈਕਟਰ ਆਪਾਂ ਨੇ ਆਪਣੇ ਬਹੁਤ ਖਾਸ ਰਿਸ਼ਤੇਦਾਰਾਂ ਜੀ, ਰਿਸ਼ਤੇਦਾਰ ਕਾਹਨੂੰ ਪ੍ਰਾਹੁਣਾ ਹੀ ਆ ਸਾਡਾ। ਭਾਈ ਆਜੋ ਮਾੜਾ ਜਿਹਾ ਨੇੜੇ ਨੂੰ। ਤੇ ਵੈਸੇ ਸਿਫਤਾਂ ਪ੍ਰਾਹੁਣੇ ਦੀ ਕਰਨੀਆਂ ਤਾਂ ਚਾਹੀਦੀਆਂ, ਪਰ ਕਰ ਦੇਣਾ ਬੰਦਾ ਬਾਈ ਬਹੁਤ ਘੈਂਟ ਆ। ਠੀਕ ਹੈ ਜੀ। ਟਰੈਕਟਰ ਲੈਣੇ ਨੂੰ ਮੈਂ ਮਹੀਨਾ ਹੀ ਹੋ ਗਿਆ ਲੱਭਦੇ ਨੂੰ, ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ।
ਮੈਂ ਬਹੁਤ ਇਹਦਾ ਲਾਰੇ ਲਾਈ ਗਿਆ ਵੀ ਅੱਜ ਦਵਾਉਣਾ, ਕੱਲ੍ਹ ਨੂੰ ਦਵਾਉਣਾ, ਅੱਜ ਦਵਾਉਣਾ, ਕੱਲ੍ਹ ਨੂੰ ਦਵਾਉਣਾ। ਫਿਰ ਕੱਲ੍ਹ ਪਰਸੋਂ ਦਾ ਕਹਿੰਦਾ ਵੀ ਹੁਣ ਜੇ ਦਵਾਉਣਾ ਦਵਾ ਦੇ, ਵੀ ਨਹੀਂ ਮੈਂ ਕੋਈ ਲੈ ਲੈਣਾ। ਫਿਰ ਮੈਨੂੰ ਐਂ ਹੋ ਗਿਆ ਮੈਂ ਕਿਤੇ ਗਲਤ ਜਗ੍ਹਾ ਨਾ ਫਸ ਜਾਵੇ ਜਾ ਕੇ ਬੰਦਾ। ਮੈਂ ਕਿਹਾ ਹੁਣ ਕਾਹਲੀ ਜਿਹਾ ਬੰਦਾ, ਠੀਕ ਨਹੀਂ ਹੋ ਜਾਂਦਾ ਨਾ ਐਂ ਕਈ ਵਾਰ ਕਾਹਲੀ ਜਾ ਕੇ ਆਪਾਂ ਗਲਤੀ ਕਰ ਬਹਿੰਦੇ ਹਾਂ।
ਹੋ ਜਾਂਦਾ ਹੋ ਜਾਂਦਾ ਕਈ ਵਾਰ।
ਫੇਰ ਅੱਜ ਗਿਆ, ਮੈਂ ਕਿਹਾ ਵੀ ਆਪਣੇ ਕੋਲ ਤਾਂ ਹੈ ਨਹੀਂ, ਵੀ sonalika ਨੇ ਟਰੈਕਟਰ ਕੱਟਿਆ ਬਾਈ ਪੈਂਤੀ ਵੀ ਆ, ਤੈਨੂੰ ਉਹ ਦਵਾ ਦਿੰਦੇ ਟਰੈਕਟਰ। ਠੀਕ ਹੈ ਜੀ। ਤੇ ਆ ਵੀ ਵੀਰ ਨਾਲੇ ਆ, ਪਿੰਡ ਤੋਂ ਹੀ ਆ?
ਹਾਂ, ਪਿੰਡ ਦੀ।
ਠੀਕ ਆ। ਤੇ ਬਾਈ ਉਦਣ ਵੀ ਨਾਲੇ ਸੀਗਾ, ਆੜੀ ਪੱਕਾ ਲੱਗਦਾ ਤੇਰਾ ਹੈਂ।
ਉਦੋਂ ਨਾਲ ਦਾ ਜੀ।
ਤੇ ਬਾਈ ਪ੍ਰਾਹੁਣੇ ਦਾ ਪਿੰਡ ਹੈਗਾ ਸਾਡੇ ਦਾ ਗੋਸਣਾ, ਤੇ ਖਮਾਣਾ ਕੋਲ, ਬਰਵਾਲੀ ਕੋਲ ਪੈ ਗਿਆ।
ਹੂੰ।
ਠੀਕ ਆ। ਟਰੈਕਟਰ ਕਿਵੇਂ ਭਾਈ, ਠੀਕ ਆ?
ਵਧੀਆ।
ਇਹ ਕਹੀ ਕਿ ਤੇਰੀ ਤਸੱਲੀ, ਮੈਂ ਕਿਹਾ ਬਾਈ ਟਰੈਕਟਰ ਰੱਖਣਾ ਤੁਸੀਂ, ਤੁਸੀਂ ਆਪਣੀ ਤਸੱਲੀ ਆਪ ਕਰੋ। ਠੀਕ ਨਹੀਂ ਬਾਈ ਗੱਲ?
ਬਸ ਸਹੀ ਹੈ ਜੀ।
ਹਾਂ, ਥੋੜਾ ਬੋਲਦਾ ਹੌਲੀ ਆ, ਪਤਾ ਨਹੀਂ ਕਿਆ ਚੱਕਰ ਆ ਬਾਈ। ਸ਼ਰਮ ਦਾ ਬਹੁਤ ਆ ਵੀਡੀਓ ਬਣਾਉਣ ਤੇ, ਬਹੁਤ ਧੱਕੇ ਨਾਲ ਮਿੰਨਤਾਂ ਕਰ ਕਰਕੇ ਵੀਡੀਓ ਬਣਾਈ ਇਹਦੀ। ਠੀਕ ਆ। ਤੇ ਜੇ ਵੀਡੀਓ ਨਾ ਬਣਾਉਂਦੇ ਸਾਡੀ ਭੂਆ ਨੇ ਗੁੱਸੇ ਹੋਣਾ, ਰੁੜਕੀ ਵਾਲੀ ਨੇ, ਉਹਨੇ ਕਹਿਣਾ ਸਾਡੇ ਪ੍ਰਾਹੁਣੇ ਦੀ ਵੀਡੀਓ ਨਹੀਂ ਬਣਾਈ ਹੈਗੀ। ਠੀਕ ਆ। ਤੇ ਟਰੈਕਟਰ ਦਿਖਾ ਦਈਏ ਮਾੜਾ ਜਿਹਾ ਬਾਈ। ਆਹ ਦਿੱਤਾ ਜੀ ਟਰੈਕਟਰ, ਦੋ ਹਜ਼ਾਰ ਨੌ ਮਾਡਲ ਹੈ। ਟਰੈਕਟਰ ਥੋੜ੍ਹਾ ਜਿਹਾ ਧੋਣੇ ਸਵਾਰਨੇ ਵਾਲਾ ਹੈ, ਟਾਇਰ ਟੂਰ ਵਧੀਆ ਹੈ, ਸੱਤਰ ਅੱਸੀ ਪੈਸੇ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ। ਕੱਦੂ ਕਰਨ ਵਾਸਤੇ ਲਿਆ ਟਰੈਕਟਰ?
ਕੱਦੂ ਕਰਨ ਖਾਤਰ।
ਅੱਛਾ, ਕੱਦੂ ਕਰਨ ਲਿਆ ਭਾਈ ਟਰੈਕਟਰ। ਹਟ ਜਾ ਯਾਰ, ਮੈਂ ਕਿੱਧਰ ਲਾਉਣ ਦੇ, ਗੱਲ ਨਹੀਂ ਬਣਨੀ ਯਾਰ। ਆ ਜਾ ਤੇ ਆ ਜਾ, ਇੱਧਰ ਵੀ ਦਿਖਾ ਦੀ ਟਰੈਕਟਰ। ਇਹਨੂੰ ਮਾੜਾ ਜਿਹਾ ਕਰਾ ਲਿਓ ਹੱਥ ਫੇਰੀ ਟਰੈਕਟਰ ਦੀ।
ਕੋਈ ਨਹੀਂ ਦਿਖਾ ਦਾਂਗੇ।
ਟਾਇਰ ਟੂਰ ਤਾਂ ਠੀਕ ਹੈ, ਟਾਇਰ ਤਾਂ ਬਾਈ ਬੀਕੇਟੀ ਦੇ ਹੈਗੇ ਸੱਤਰ ਪਝੱਤਰ ਪੈਸੇ। ਠੀਕ ਹੈ। ਬਾਕੀ ਟਰੈਕਟਰ ਸੈਂਟਰ ਗੇਅਰ ਵਾਲਾ, ਤੇਲ ਬ੍ਰੇਕਾਂ 'ਚ ਹੈ। ਠੀਕ ਹੈ। ਤੇ ਉੱਦਾਂ ਟਰੈਕਟਰ ਵਧੀਆ, ਇੰਜਣ ਦਾ ਬਲੋ ਬਲੂ ਨਹੀਂ ਹੈਗੀ ਟਰੈਕਟਰ ਦੀ। ਠੀਕ ਹੈ। ਬਾਕੀ ਬਾਈ ਆ ਜਾਓ, ਡਿਲੀਵਰੀ ਕਰੀਏ ਭਾਈ, ਲੇਟ ਹੋ ਗਏ ਅੱਜ, ਏਜੰਸੀਆਂ ਸਾਰੀਆਂ ਬੰਦ ਹੋ ਗਈਆਂ। ਆ ਜਾਓ ਭਾਜੀ, ਆ ਜਾਓ, ਆ ਜਾਓ, ਖੜ੍ਹ ਜਾਓ। ਸੋ ਸੌਰੀ ਸੌਰੀ, ਇੱਧਰ ਨੂੰ ਇਹ ਇੱਧਰ ਆਓ ਤੁਸੀਂ, ਆਪਾਂ ਗਲਤ ਖੜ੍ਹ ਗਏ, ਗਲਤ ਖੜ੍ਹ ਗਏ। ਆ ਜਾਓ, ਫੋਟੋ ਖਿੱਚਦੇ ਆੜੀ। ਠੀਕ ਆ। ਲੋ ਜੀ ਭਾਜੀ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਵੀ।
ਟਰੈਕਟਰ 'ਚ ਤੁਸੀਂ ਲਿੱਤਾ ਪੁਰਾਣਾ ਹੀ, ਠੀਕ ਆ।
ਠੀਕ ਹੈ।
ਤੇ ਪੁਰਾਣਾ ਜੇ ਨਵਾਂ ਚੀਜ਼ ਤਾਂ ਨਵੀਂ ਓ ਆ, ਠੀਕ ਨਹੀਂ।
ਨਵੀਂ ਆ।
ਟਰੈਕਟਰ ਤੁਹਾਨੂੰ ਵਧੀਆ ਦਿੱਤਾ ਇਹ ਬਾਈ, ਗਾਰੰਟੀ ਦੇਤੀ ਵੀ ਜੇ ਕੱਲ੍ਹ ਨੂੰ ਵੀ ਟਰੈਕਟਰ ਵੇਚਣਾ ਹੈ ਵੀ ਤੁਹਾਨੂੰ ਘਾਟਾ ਨਹੀਂ ਪੈਣ ਦੇਣਾ। ਠੀਕ ਆ।
ਠੀਕ ਹੈ।
ਤੁਸੀਂ ਆਪਣਾ ਮਹੀਨਾ ਚਲਾ ਲਓ, ਦੋ ਮਹੀਨਾ ਚਲਾ ਲਓ, ਸਾਲ ਰੱਖ ਲਓ, ਜੇ ਕਿਤੇ ਟਰੈਕਟਰ ਦੀ ਕੋਈ ਟੁੱਟ ਭੰਨ ਹੋ ਗਈ ਉਹ ਗੱਲ ਅਲੱਗ ਹੈ, ਪਰ ਉੱਦਾਂ ਨਹੀਂ ਘਾਟਾ ਪੈਣਾ ਦਿੰਦੇ, ਠੀਕ ਆ। ਇਹ ਇਸੇ ਤਸੱਲੀ ਨਾਲ ਟਰੈਕਟਰ ਦਿੱਤਾ। ਵੈਸੇ ਲੈਣਾ ਤਾਂ ਚਾਰ ਸੌ ਪਝੱਤਰ,
ਹੂੰ, ਚਾਰ ਵਜੇ ਲੈਣੇ ਕੱਦੂ ਖਾਤਰ।
ਅੱਛਾ ਤੇ ਬਾਈ ਚਾਰ ਸੌ ਪਝੱਤਰ ਲੈਣ ਨੂੰ ਕਹਿੰਦੇ ਤੇ ਫਿਰ ਥੋੜ੍ਹਾ ਜਿਹਾ ਜ਼ੋਰ ਪਾ ਕੇ ਦਵਾਇਆ। ਮੈਂ ਕਿਹਾ ਆਹ ਲੈ ਲਓ ਟਰੈਕਟਰ ਵੀ ਟਾਇਰ ਟੂਰ ਵਧੀਆ ਹੈ। ਤੁਹਾਨੂੰ ਇਸ ਰੇਟ ਵਿੱਚ ਚਾਰ ਸੌ ਪਝੱਤਰ ਮਿਲਣਾ ਤਾਂ ਅਠਾਨਵੇਂ ਨੜਿਨਵੇਂ ਦੋ ਹਜ਼ਾਰ ਮਾਡਲ ਮਿਲਣਾ ਤਾਂ ਕਿ ਨਹੀਂ ਮਿਲਣਾ ਤਾਂ ਦੋ ਲੱਖ ਦੇ ਘੇਰੇ 'ਚ।
ਆ ਮਿਲਣਾ ਤੇ
ਹੁਣ ਸਾਨੂੰ ਦੋ ਲੱਖ ਦੇ ਘੇਰੇ ਸਾਨੂੰ ਟਰੈਕਟਰ ਨੌ ਮਾਡਲ ਮਿਲ ਗਿਆ, ਸੱਤਰ ਪੈਸੇ ਟਾਇਰ ਮਿਲ ਗਏ, ਤੇਲ ਬ੍ਰੇਕਾਂ ਮਿਲ ਗਈਆਂ, ਠੀਕ ਆ। ਬਾਕੀ ਚਲੋ ਠੀਕ ਹੈ ਜੀ, ਧੰਨਵਾਦ ਵੀਰ, ਤੇਰਾ ਵੀ ਧੰਨਵਾਦ ਬਹੁਤ ਬਹੁਤ। ਕੋਈ ਗਲਤੀ ਕਸਾਖੀ ਹੋ ਗਈ ਮਾਫ ਕਰਿਓ ਭਾਈ, ਠੀਕ ਆ।
ਠੀਕ।
ਥੋੜ੍ਹਾ ਜਿਹਾ ਬੰਦੇ ਦੋ ਤਿੰਨ ਦਿਨ 'ਚ ਹੈਰਾਨ ਹੋ ਗਏ। ਮੈਂ ਉਹੀ ਗੱਲ ਕਰਦਾ ਤਾਂ ਮੈਂ ਕਿਹਾ ਜੇ ਤੁਸੀਂ ਕਿਤੇ ਸਾਡੇ ਨਾਲ ਰਹਿਣ ਲੱਗ ਤਾਂ ਹੋ ਜਾਣਾ। ਇਹ ਕੰਮ ਬਹੁਤ ਅਣਖਿੱਚ ਕੰਮ ਹੈ ਇਹ ਟਰੈਕਟਰਾਂ ਦਾ। ਚਲੋ ਆਜੋ ਭਾਈ, ਮਾਰੋ ਸਲਫ ਟਰੈਕਟਰ ਦੀ।
ਮਾਰ ਮਾਰ ਉਹ ਮਾਰ। ਚੱਲ ਹੁਣ ਬਸ, ਹੁਣ ਕਿਤੇ ਖੜਨਾ ਤਾਂ ਚੱਲ ਲੈ ਚੱਲ।
ਲੈ ਬਾਈ ਆਵਾਜ਼ ਚੈੱਕ ਕਰ ਬਾਈ, ਇੱਧਰ ਨੂੰ ਕਰੀ ਟਰੈਕਟਰ ਮਾੜਾ ਜਿਹਾ। ਇਹਨੂੰ ਬਾਈ ਮਾੜੀ ਮੋਟੀ ਛਤਰੀ ਛੁਤਰੀ ਲੱਗਣੀ ਆ ਟਰੈਕਟਰ ਨੂੰ, ਠੀਕ ਹੈ ਜੀ। ਤੇ ਬਾਕੀ ਉੱਦਾਂ ਟਾਇਰਾਂ ਟੂਰਾਂ ਪੱਖ ਦੇ ਟਰੈਕਟਰ ਪੂਰਾ ਵਧੀਆ, ਠੀਕ ਹੈ ਜੀ। ਇੰਜਣ ਉਂਜਣ ਖੁੱਲਿਆ ਬਣੇ ਬਾਈ ਟਰੈਕਟਰ ਦਾ, ਹਜੇ ਤੱਕ ਇੰਜਣ ਨਾਲ ਦਾ ਤੁਹਾਨੂੰ ਦਿਖਾ ਵੀ ਦਿੰਦਾ ਸ਼ੋਅ ਕਰ। ਆ ਲੈ, ਹਜੇ ਤੱਕ ਇੰਜਣ ਨੂੰ ਚਾਬੀ ਨਹੀਂ ਹੈਗੀ, ਉੱਪਰ ਦੇ ਮਾੜੇ ਮੋਟੇ ਖੁੱਲੇ ਹੋਏ ਆ ਗੈਸਕਟ ਵਾਲੇ ਢੱਕਣ ਜੇ, ਉੱਦਾਂ ਹੈੱਡ ਹੁੱਡ ਨਹੀਂ ਖੁੱਲਿਆ ਵਾ ਟਰੈਕਟਰ ਦਾ। ਲੈ ਜੀ ਠੀਕ ਆ ਬਾਈ, ਓਕੇ। ਲੋ ਬਾਈ sonalika ਪੈਂਤੀ ਅੱਜ ਚੱਲਿਆ ਗੋਸਣਾ ਪਿੰਡ, ਵਧਾਈਆਂ ਭਾਈ। ਭਾਜੀ ਠੀਕ ਆ, ਤੁਹਾਡਾ ਧੰਨਵਾਦ ਬਹੁਤ ਬਹੁਤ। ਰੋਪੜ ਆਉਂਦੇ ਜਾਂਦੇ ਗੇੜਾ ਮਾਰ ਲਿਆ ਕਰੋ। ਰੋਪੜ ਵੈਸੇ ਪਹਿਲੀ ਵਾਰ ਆਏ ਆ ਬਾਈ, ਠੀਕ ਆ। ਰੋਪੜ ਲੰਘਦੇ ਵੜਦੇ ਲੰਘ ਜਾਂਦੇ ਪਰ ਇੱਥੇ ਨਹੀਂ ਆਉਂਦੇ ਹੈਗੇ। ਹੁਣ ਮਾਰ ਲਿਆ ਕਰੂੰਗਾ ਗੇੜਾ।
ਮਾਰਿਆ ਕਰਾਂ ਗੇੜਾ ਮਾਰਿਆ ਕਰ।
ਠੀਕ ਆ ਠੀਕ ਆ, ਧੰਨਵਾਦ ਤੁਹਾਡਾ ਬਹੁਤ ਬਹੁਤ।